ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਭਾਈ ਸਾਹਿਬ Bhai Veer Singh Ji ਦੀ ਇੱਕ ਅਮੋਲਕ ਕਵਿਤਾ ਹੈ ਜਿਸ ਦਾ ਸਿਰਲੇਖ ਹੈ ਲਾ-ਮਕਾਂ ਦੇ ਅੰਬਰ। ਇਸ ਕਵਿਤਾ ਵਿੱਚ ਅਰਬੀ ਫਾਰਸੀ ਦੇ ਲਫ਼ਜ਼ ਬਹੁਤ ਹਨ। ਪਹਿਲੇ ਉਹਨਾਂ ਦੇ ਅਰਥ ਪੜ੍ਹ ਲੈਂਦੇ ਹਾਂ ਤਾਂ ਕਿ ਕਵਿਤਾ ਦਾ ਰਸ ਬੱਝਿਆ ਰਹੇ। ਆਓ ਪਿਆਰ ਨਾਲ ਸਰਵਣ ਕਰਨ ਦੀ ਕੋਸ਼ਿਸ਼ ਕਰੀਏ ਜੀ। ਲਾ-ਮਕਾਂ, ਜਿਸ ਦਾ ਕੋਈ ਟਿਕਾਣਾ ਨਹੀਂ, ਭਾਵ ਸਰਵ ਵਿਆਪੀ ਅਕਾਲ ਪੁਰਖ। ਮਕਾਂ ਯਾਨੀ ਮਕਾਨ, ਟਿਕਾਣਾ, ਵਸੇਬਾ। ਮਕੀਂ ਯਾਨੀ ਵਾਸੀ, ਮਕਾਨ ਵਾਲਾ। ਸ਼ਬ ਯਾਨੀ ਰਾਤ। ਅੰਬਰ ਯਾਨੀ ਆਕਾਸ਼। ਜ਼ਾਤ ਯਾਨੀ ਸਾਹਿਬ, ਮਾਲਕ, ਭਾਵ ਥਿਰ ਘਰ। ਵਾਦੀ, ਵਾਦੀ ਤੋਂ ਭਾਵ ਹੈ ਵਸੋਂ। ਫਨਾ, ਫਨਾ ਤੋਂ ਭਾਵ ਹੈ ਨਾਸ਼ਮਾਨ। ਬਕਾ, ਬਕਾ ਤੋਂ ਭਾਵ ਹੈ ਬਾਕੀ ਰਹਿਣ ਵਾਲਾ, ਅਵਿਨਾਸੀ। ਮੁਯੱਦਾ, ਮੁਯੱਦਾ ਤੋਂ ਭਾਵ ਹੈ ਖੁਸ਼ਖਬਰੀ। ਨਸੀਮ, ਨਸੀਮ ਤੋਂ ਭਾਵ ਹੈ ਸਮੀਰ, ਠੰਡੀ ਤੇ ਸੁਗੰਧਿਤ ਪੌਣ। ਨਗਮਾ, ਨਗਮਾ ਤੋਂ ਭਾਵ ਹੈ ਖੁਸ਼ੀ ਦਾ ਗੀਤ। ਸਬਾ, ਸਬਾ ਤੋਂ ਭਾਵ ਹੈ ਅੰਮ੍ਰਿਤ ਵੇਲੇ ਪੂਰੇ ਦੀ ਸੀਤਲ ਪੌਣ। ਲਬਾਂ, ਲਬਾਂ ਤੋਂ ਭਾਵ ਹੈ ਬੁੱਲ੍ਹਾਂ। ਸਾਕੀ, ਸਾਕੀ ਤੋਂ ਭਾਵ ਹੈ ਸ਼ਰਾਬ ਪਿਆਉਣ ਵਾਲਾ, ਭਾਵ ਆਤਮ ਰਸਾਂ ਵਿੱਚ ਸਰਸ਼ਾਰ ਕਰਨ ਵਾਲਾ। ਗੁਰੂ, ਗੁਰਮੁਖ। ਜਾਮ, ਜਾਮ ਤੋਂ ਭਾਵ ਹੈ ਪਿਆਲਾ। ਗੁਲ, ਗੁਲ ਤੋਂ ਭਾਵ ਹੈ ਫੁੱਲ। ਪੈਵੰਦ, ਪੈਵੰਦ ਤੋਂ ਭਾਵ ਹੈ ਜੋੜ, ਪਿਉਂਦ, ਭਾਵ ਪੈਵੰਦ, ਪਿਉਂਦ, ਭਾਵ ਪਿਉਂਦੀ ਫਲਾਂ ਨਾਲ। ਨੁਛਾਰ, ਨੁਛਾਰ ਤੋਂ ਭਾਵ ਹੈ ਕੁਰਬਾਨ, ਸਦਕੇ। ਹਜ਼ਾਰ ਦਾਸਤਾਂ, ਹਜ਼ਾਰ ਦਾਸਤਾਂ ਤੋਂ ਭਾਵ ਹੈ ਬੁਲਬੁਲ। ਖੁਤਨ, ਖੁਤਨ ਤੋਂ ਭਾਵ ਹੈ ਚੀਨ ਦੀ ਹੱਦ ਦਾ ਇੱਕ ਸ਼ਹਿਰ ਜਿੱਥੋਂ ਕਸਤੂਰੀ ਆਉਂਦੀ ਹੈ। ਮੁਸ਼ਕ, ਮੁਸ਼ਕ ਤੋਂ ਭਾਵ ਹੈ ਕਸਤੂਰੀ। ਫਨਾ ਬਕਾ ਹੈ ਤੋਂ ਭਾਵ ਹੈ ਭਾਵ ਨਾਸ਼ਮਾਨ ਸੰਸਾਰ ਵਿੱਚ ਹੀ ਅਟਲ ਪਦਵੀ ਪ੍ਰਾਪਤ ਹੋ ਸਕਦੀ ਹੈ ਜੇ ਨਾਮ ਦਾ ਜਾਮ ਪੀਵੇ। ਬਕਾ ਫਨਾ ਹੈ ਤੋਂ ਭਾਵ ਹੈ ਭਾਵ ਸੰਸਾਰ ਨੂੰ ਜੋ ਅਸੀਂ ਸੱਚਾ ਮੰਨ ਕੇ ਅਟਲ ਸਮਝ ਲੈਂਦੇ ਹਾਂ, ਇਹ ਅਟਲ ਨਹੀਂ, ਨਾਸ਼ਮਾਨ ਹੈ। ਚਮਨ, ਚਮਨ ਤੋਂ ਭਾਵ ਹੈ ਬਾਗ। ਇਲਾਹੀ, ਇਲਾਹੀ ਤੋਂ ਭਾਵ ਹੈ ਦੈਵਾਂ ਅਰਸ਼ੀ। ਤੈਨੂੰ ਮਕਾਨ ਨਾ ਮਿਲਦਾ, ਬਣ ਤੂੰ ਮਕੀਂ ਨਾ ਜਾਵੇਂ। ਪੰਛੀ ਨਿਵਾਸ ਤੇਰਾ, ਹਰ ਸ਼ਬ ਨਵੀਂ ਹੋ ਥਾਵੇਂ। ਖਿਲਰੇ ਤੂੰ ਖੰਭ ਰੱਖੇਂ, ਪੰਛੀ ਉਡਾਰ ਵਾਂਗੂ, ਅੰਬਰੋਂ ਲਾ-ਮਕਾਂ ਦੇ ਉੱਡ ਤਾਰੀਆਂ ਲਗਾਵੇਂ। ਸੋਹਣੇ ਦਰਾਂ ਤੋਂ ਜੇਕਰ ਸੈਨਤ ਮਿਲੇ ਟਿਕਣ ਦੀ, ਰੰਗ ਮਹਿਲ ਜ਼ਾਤ ਵਾਲੇ ਕਾਇਮ ਮਕਾਨ ਪਾਵੇਂ। ਜਿੱਥੋਂ ਤੂੰ ਲੰਘ ਰਿਹਾ ਹੈ, ਵਾਦੀ ਹੈ ਇਹ ਫਨਾ ਦੀ, ਇਹ ਪਰ ਫਨਾ ਦੇ ਵਿੱਚੋਂ ਰਸਤਾ ਬਕਾ ਨੂੰ ਜਾਵੇ। ਮੁਯੱਦਾ ਨਸੀਮ ਲਿਆਈ, ਨਗਮਾ ਸਬਾ ਸੁਣਾਵੇ।
ਹਰ ਰੰਗ ਭਰੀ ਖੁਸ਼ੀ ਹੈ, ਹਰ ਛਿਨ ਜੇ ਗੀਤ ਗਾਵੇਂ। ਹਰ ਥਾਂ ਭਰੀ ਸੁਰਾਹੀ, ਹਰ ਹਾਲ ਹੈ ਪਿਆਲਾ, ਜਾਗੇ ਲਬਾਂ ਨੂੰ ਸਾਕੀ, ਫਿਰ ਜਮ ਭਰ ਜਮ ਹੈ ਪਿਲਾਵੇਂ। ਹੱਸ ਹੱਸ ਕੇ ਗੁਲ ਤੈਂ ਰਸਤੇ ਪਈਆ ਪੰਖੜੀ ਵਿਛਾਵੇਂ, ਕੰਡੇ ਸੰਭਾਲ ਰੱਖੇਂ, ਤੈਨੂੰ ਨਾ ਚੋਭ ਆਵੇ। ਪੈਵੰਦ ਨਾਲ ਭਰੀਆਂ ਡਾਲਾਂ ਨੁਛਾਹਾਂ ਹੋਵਣ, ਬੁਲਬੁਲ ਹਜ਼ਾਰ ਬੈਠੀ ਤੈਨੂੰ ਹੀ ਗਾ ਸੁਣਾਵੇ। ਰਸ ਦੀ ਫੁਹਾਰ ਪੈਂਦੀ, ਪੀਂਘਾਂ ਦੇ ਰੰਗ ਲਹਿਰਨ, ਮਿਰਗ ਆ ਖ਼ੁਤਨ ਤੋਂ ਦੁਆਰੇ ਤੇਰੇ ਮੁਸ਼ਕ ਮਚਾਵੇ। ਵਾਵਾ ਬਕਾ ਫਨਾ ਹੈ, ਖਿੜਿਆ ਚਮਨ ਇਲਾਹੀ, ਖੇੜਾ ਪਿਆ ਲੁਟਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।